ਅਲਾਚਤੂ ਜਗਾ ਤਸੀ ਜਮੀਨ ਵਾਲੀ ਜਗਾ ਦਾ ਕਮਿਸ਼ਨਰ ਨਗਰ ਨਿਕਮ ਜੋ ਇਸ ਵਾਲੇ ਜਿੰਨਾ ਕੋ ਚਾਰਚ ਐਸਟੀਐਮ ਬਲੋਂ ਦੌਰਾ ਕੀਤਾ ਗਿਆ ਚੱਲ ਰਹੇ ਕੰਮ ਦਾ ਚੈਚਾ ਲਿਆ ਆਸ-ਪਾਸ ਦੀਆਂ ਪ੍ਰਾਣੀਆਂ ਰਹਿਸ਼ਾ ਮਾਰਤਾ ਦੀ ਕੀਤੀ ਚੈਕਿੰਗ ਕੱਢੇ ਨੋਟਿਸ ਬੀਤੇ ਦਿਨੀ ਪਟਾਲਾ ਦੇ ਸ਼ਿਵ ਸ਼ੰਕਰ ਮਹੱਲਾ ਅਤੇ ਬੀਕੋ ਮਹੱਲਾ ਵਿਖੇ ਅਚਾਨਕ ਜ਼ਮੀਨ ਦਸ ਜਾਣ ਦਾ ਮਾਮਲਾ ਸਾਹਮਣੇ ਆਇਆ ਇਸ ਤਰ੍ਹਾਂ ਸ਼ਿਵ ਸ਼ੰਕਰ ਮਹੱਲਾ ਵਿਖੇ 15 ਫੁੱਟ ਜ਼ਮੀਨ ਦਸ ਗਈ ਸੀ ਅਤੇ ਬੀਕੋ ਮਹੱਲਾ ਵਿਖੇ 10 ਫੁੱਟ ਜ਼ਮੀਨ ਤਸ ਗਈ ਸੀ ਇਤਲਾ ਮਿਲਦੇ ਹੀ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਅਤੇ ਵੱਡਾ ਨੁਕਸਾਨ ਨਾ ਹੋਵੇ ਉਸ ਨੂੰ ਲੈ ਕੇ ਪ੍ਰਬੰਧ ਸ਼ੁਰੂ ਕਰ ਦਿੱਤੇ ਤਸੀ ਹੋਈ ਜਗ੍ਹਾ ਅਤੇ ਨਗਰ ਨਗਮ ਪਟਾਲਾ ਵੱਲੋਂ ਐਮਲੀ ਬਟਾਲਾ ਦੀਆਂ ਹਦਦਾਂ ਤੇ ਤੁਰੰਤ ਕੰਮ ਸ਼ੁਰੂ ਕਰਦੇ ਹੋਏ ਕੰਕਰੀਟ ਨਾਲ ਦਸੀ ਜਗ੍ਹਾ ਨੂੰ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਇਸੇ ਚੱਲ ਰਹੇ ਕੰਮ ਦਾ ਚਾਜਾ ਲੈਣ ਨਗਰ ਨਿਗਮ ਬਟਾਲਾ ਦੇ ਕਮਿਸ਼ਨਰ ਕਮ ਐਸਟੀਐਮ ਸ਼ਰੀ ਭੰਡਾਰੀ ਪਹੁੰਚੇ ਇਸ ਮੌਕੇ ਉਹਨਾਂ ਕਹਾਂ ਕੇ ਦੋਨੋਂ ਹੀ ਜਗ੍ਹਾ ਤੇ ਕੰਮ ਚੱਲ ਰਿਹਾ ਤੇ 4 ਤੋਂ 5 ਦਿਨਾਂ ਵਿੱਚ ਕੰਮ ਕਮਲ ਹੋ ਜਾਵੇਗਾ ਤੇ ਨਾਲ ਹੀ ਉਹਨਾਂ ਕਹਾਂ ਕੇ ਸ਼ਿਵਸ਼ੰਕਰ ਮਹੱਲੇ ਵਿੱਚ ਪੁਰਾਣੀਆਂ ਰਹੀਆਂ ਇਹ ਸ਼ੀ ਇਮਾਰਤਾਂ ਦੇ ਮਾਲਕਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਹਨ ਕਿ ਉਹ ਆਪਣੀਆਂ ਇਮਾਰਤਾਂ ਦਾ ਨਰੀਖਣ ਕਰਵਾਉਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਟਾਲਿਆ ਜਾ ਸਕੇ ਜੀ ਪਹਿਲਾਂ ਤਾਂ ਆਪਾਂ ਜਿਹੜਾ ਸ਼ਿਫ ਮੰਦਿਰ ਦਾ ਲਿੱਤਾ ਮੈਂ ਤੇ ਮੇਰੀ ਸੈਕੰਡ ਵਿਜ਼ਿਟ ਸੀ ਉੱਥੇ ਉੱਥੇ ਮੇਨ ਇਸ਼ੂ ਇਹ ਆ ਰਿਹਾ ਹੈਗਾ ਕਿ ਪੁਰਾਣੇ ਸਟਰਕਚਰਸ ਖੜੇ ਹੈਗੇ ਆ ਤੇ ਉਹ ਇੱਕ ਖੂਦ ਦੇ ਉੱਪਰ ਸਟਰਕਚਰ ਖੜਾ ਹੈ ਸੋ ਹਾਲ ਦੀ ਘੜੀ ਆਪਾਂ ਉਹਨੂੰ ਪ੍ਰੀਜ਼ਰਵ ਕਰ ਦਿੱਤਾ ਹੈਗਾ ਉਹਦੇ ਆਸ-ਪਾਸ ਜਿੰਨੀ ਫਿਲਿੰਗ ਸੀ ਕਰ ਦਿੱਤੀ ਗਈ ਹੈ ਬਟ ਪ੍ਰੋਬਲਮ ਇਹ ਹੈ ਕਿ ਆਸ-ਪਾਸ ਦੇ ਜਿਹੜੇ ਸਟਰਕਚਰਸ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ ਹਾਲ ਦੀ ਘੜੀ ਉਹਨਾਂ ਨੂੰ ਨੋਟਿਸ ਜਿਸ਼ੂ ਕਰ ਦਿੱਤੇ ਗਏ ਆ ਕਿ ਆਪਣੀ ਸਟੈਬਿਲਿਟੀ ਚੈੱਕ ਕਰਵਾ ਲਈਤੀ ਜਾਏ ਪੀ ਡਬਲਯੂ ਡੀ ਦੇ ਰਾਹੀਂ ਤਾਂ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋ ਸਕੇ ਰੈਜ਼ਿਡੈਂਟਸ ਦੀ ਡਿਮਾਂਡ ਇਹ ਹੈ ਕਿ ਬਾਕੀ ਏਰੀਆ ਵੀ ਖੋਦ ਕੇ ਚੈੱਕ ਕਰ ਲਿਤਾ ਜਾਏ ਬਟ ਹੁਣ ਜੋ ਮੈਨੂੰ ਮੇਰੀ ਟੈਕਨੀਕਲ ਟੀਮ ਨੇ ਦੱਸਿਆ ਹੈ ਕਿ ਜੇ ਵੱਧ ਏਰੀਆ ਉੱਥੋਂ ਖੋਲਿਆ ਜਾਂਦਾ ਹੈ ਤੇ ਸਟਰਕਚਰਸ ਕਿਉਂਕਿ ਪੁਰਾਣੇ ਆ ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈ ਬਹੁਤ ਪੁਰਾਣੇ ਸਟਰਕਚਰਸ ਹੈਗੇ ਆ ਤੇ ਉਹ ਨਾ ਹੋਵੇ ਕਿ ਖੁਦਾਈ ਦੇ ਦੌਰਾਨ ਹੀ ਘਰਾਂ ਨੂੰ ਸਟਰਕਚਰਸ ਨੂੰ ਨੁਕਸਾਨ ਹੋ ਜਾਏ ਸੋ ਅਗੇਨ ਟੈਕਨੀਕਲ ਟੀਮ ਉੱਥੇ ਜਾ ਕੇ ਹੁਣ ਦੁਬਾਰਾ ਉਹਨੂੰ ਦੇਖੂਗੀ ਕਿ ਬਾਕੀ ਸਟਰਕਚਰਸ ਕਿੱਥੋਂ ਤੱਕ ਖੋਲਣਾ ਸਹੀ ਰਹੇਗਾ ਕੁਝ ਗਲੀਆਂ ਦੀ ਇਹਨਾਂ ਦੀ ਡਿਮਾਂਡ ਹੈਗੀ ਆ ਉਹ ਆਪਾਂ ਹਾਊਸ ਦੀ ਮੀ ਕਰਵਾ ਕੇ ਉਹ ਕਰਵਾ ਦਾਂਗੇ ਕੰਮ ਦੂਸਰਾ ਜਿਹੜਾ ਆਪਾਂ ਇੱਥੋਂ ਦਾ ਦੇਖਿਆ ਹੈਗਾ ਇਹ ਮੇਨ ਜਿਹੜਾ ਰੀਜ਼ਨ ਆਪਾਂ ਲੋਕੇਟ ਕਰਵਾ ਚੁੱਕੇ ਆ ਕਿ ਇੱਕ ਤਾਂ ਮੈਨਹੋਲ ਦੀ ਉੱਥੇ ਥੋੜੀ ਸੀਪੇਜ ਹੋ ਰਹੀ ਹੈ ਦੂਸਰਾ ਆਪਣਾ ਸੀਵਰੇਜ ਦਾ ਜਿਹੜਾ ਹੈਗਾ ਉੱਥੋਂ ਪਾਣੀ ਜਿਹੜਾ ਡਰੇਨ ਹੈ بارش ਦਾ ਪਾਣੀ ਵੀ ਡਰੇਨ ਕਰਕੇ ਹੌਲੀ ਹੌਲੀ ਮਿੱਟੀ ਬਹਿ ਗਈ ਹੈ ਉਹ ਹੋ ਜਾਏਗਾ ਤਿੰਨ ਚਾਰ ਦਿਨ ਦਾ ਪ੍ਰੋਸੀਜਰ ਹੈਗਾ ਇਹ ਉਹਨੂੰ ਪ੍ਰੋਪਰ ਕੰਪੈਕਸ਼ਨ ਕਰਕੇ ਉਹ ਕਰਵਾ ਦਿੱਤਾ ਜਾਏਗਾ ਜੀ ਜਿਹੜੀ ਉਹ ਪਾਣੀ ਸ਼ਹਿਰ ਵਾਲੀ ਜਗ੍ਹਾ ਉਹ ਜਾਂ ਫਿਰ ਕਾਰਨ ਕੀ ਲੱਗਦਾ ਬੈਠਦਾ ਹੈ ਉੱਥੇ ਤਾਂ ਮੇਨ ਕਾਰਨ ਇਹ ਹੈਗਾ ਕਿ ਖੂਦੇ ਉੱਪਰ ਹੀ ਸਟਰਕਚਰ ਹੈਗਾ ਸੋ ਪਾਣੀ ਜਿਹੜਾ ਹੈਗਾ بارش ਦਾ ਪਾਣੀ ਉੱਪਰ ਜਿਹੜਾ ਨਾਲ ਦੇ ਘਰਾਂ ਦਾ ਜਿਹੜਾ ਪਾਣੀ ਆ ਰਿਹਾ ਇਵਨ ਮੰਦਿਰ ਤੇ ਜਿਹੜਾ ਚੜਾਇਆ ਜਾਂਦਾ ਉੱਥੋਂ ਕਾਫੀ ਦੇਰ ਤੱਕ ਬਹੁਤ ਲੰਬੇ ਸਮੇਂ ਤੱਕ ਉਹ ਹੋਈ ਜਾ ਰਿਹਾ ਤੇ ਉਹ ਕੰਪੈਕਟ ਹੋ ਗਿਆ ਇੱਥੇ ਸੀਵਰੇਜ ਦਾ ਕਿਉਂਕਿ ਘਰਾਂ ਨੇ ਉਹਦੇ ਨਾਲ ਕਨੈਕਟ ਕਰ ਲਿੱਤਾ ਹੋਇਆ ਜੋ ਕਿ ਮੈਨੂੰ ਐਸਓ ਸੀਵਰੇਜ ਨੇ ਦੱਸਿਆ ਹੈਗਾ ਉਹਦੇ ਕਰਕੇ ਪਾਣੀ ਸੀਪ ਹੋ ਕੇ ਮਿੱਟੀ ਬਹਿ ਗਈ ਹੈ ਜੀ ਇਹਦੀ 5-7 ਦਿਨ ਇਹਨੂੰ ਲੱਗਣਗੇ ਵੈਸੇ ਤਾਂ ਠੇਕੇਦਾਰ ਸਾਹਮਣੇ ਮੈਨੂੰ 4 ਦਿਨ ਕਿਹਾ ਪਰ ਮੈਂ ਉਹਨਾਂ ਨੂੰ ਕਿਹਾ ਕਿ ਪ੍ਰੋਪਰ ਕੰਪੈਕਸ਼ਨ ਜ਼ਰੂਰ ਹੋਵੇ ਜਲਦੀ ਜਲਦੀ ਚੋਣਾ ਹੋਵੇ ਕਿ ਦੁਬਾਰਾ ਹੋ ਜਾਏ ਸੇ ਹੋ ਜਾਏਗਾ ਜੀ ਕੋਈ ਦਿੱਕਤ ਨਹੀਂ